ਜੀ। ਹਾਲ ਦੀ ਘੜੀ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਇੱਕ ਪ੍ਰਵਾਸੀ ਵਿਅਕਤੀ ਨੂੰ ਕੁਝ ਵਿਅਕਤੀ ਕੁੱਟਦੇ ਨਜ਼ਰ ਆ ਰਹੇ ਹਨ। FATEHGARH ਸਾਹਿਬ police ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਗਈ ਅਤੇ ਜਾਂਚ ਵਿੱਚ ਇਹ ਮਾਮਲਾ ਯਾਦਵ ਢਾਬਾ, ਜਿਹੜਾ ਕਿ ਜੀਟੀ ਰੋਡ ਉੱਤੇ ਸਥਿਤ ਹੈ, ਸਰਹੰਦ ਇਲਾਕੇ ਦਾ ਸਾਹਮਣੇ ਆਇਆ ਹੈ। ਇਹ ਮਾਮਲਾ ਅਸਲ ਵਿੱਚ ਦੋ ਵਰਕਰਸ, ਜਿਹੜਾ ਕਿ ਯਾਦਵ ਢਾਬਾ ਵਿਖੇ ਕੰਮ ਕਰਦੇ ਸਨ, ਉਹਨਾਂ ਦੇ ਵਿਚਕਾਰ ਹੈ। ਇਹਨਾਂ ਵਿਚਾਲੇ ਕਿਸੇ ਆਪਸੀ ਰੰਜਿਸ਼ ਕਰਕੇ ਕੁਝ ਕਹਾ ਸੁਣੀ ਹੋ ਗਈ ਅਤੇ ਇਹ ਕਹਾ ਸੁਣੀ ਅੱਗੇ ਵੱਧ ਕੇ ਕਿਸੇ ਇੱਕ ਲੜਾਈ ਦਾ ਰੂਪ ਲੈ ਗਈ। ਦੋਨੋਂ ਪਾਰਟੀਆਂ ਨੂੰ ਸ਼ਾਮਲ ਤਫਤੀਸ਼ ਕੀਤਾ ਗਿਆ ਅਤੇ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਅਜਿਹੀ ਕੋਈ ਵੀ ਘਟਨਾ ਨਹੀਂ ਵਾਪਰੀ ਜਿਸ ਤੋਂ ਪਤਾ ਲੱਗਦਾ ਹੋਵੇ ਕਿ ਕਿਸੇ ਦੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਦੀ ਹੈ। ਸੋ ਆਮ ਪਬਲਿਕ ਨੂੰ ਮੇਰੀ ਇਹ ਅਪੀਲ ਹੈ ਕਿ ਜਦ ਵੀ ਅਜਿਹੀ ਕੋਈ ਵੀਡੀਓ ਵਾਇਰਲ ਹੁੰਦੀ ਹੈ ਤਾਂ ਕਿਰਪਾ ਕਰਕੇ ਆਪਣੀ ਸੂਝ-ਬੂਝ ਦਾ ਇਸਤੇਮਾਲ ਕੀਤਾ ਜਾਵੇ, ਤਾਂ ਜੋ ਅਮਨ ਕਾਨੂੰਨ ਦੀ ਸਥਿਤੀ ਹੈ ਉਹ ਸਾਡੀ ਬਰਕਰਾਰ ਰਹੇ। ਧੰਨਵਾਦ ਜੀ। ਹਾਲ ਦੀ ਘੜੀ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਇੱਕ ਪ੍ਰਵਾਸੀ ਵਿਅਕਤੀ ਨੂੰ ਕੁਝ ਵਿਅਕਤੀ ਕੁੱਟਦੇ ਨਜ਼ਰ ਆ ਰਹੇ ਹਨ। FATEHGARH ਸਾਹਿਬ police ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਗਈ ਅਤੇ ਜਾਂਚ ਵਿੱਚ ਇਹ ਮਾਮਲਾ ਯਾਦਵ ਢਾਬਾ, ਜਿਹੜਾ ਕਿ ਜੀਟੀ ਰੋਡ ਉੱਤੇ ਸਥਿਤ ਹੈ, ਸਰਹੰਦ ਇਲਾਕੇ ਦਾ ਸਾਹਮਣੇ ਆਇਆ ਹੈ। ਇਹ ਮਾਮਲਾ ਅਸਲ ਵਿੱਚ ਦੋ ਵਰਕਰਸ, ਜਿਹੜਾ ਕਿ ਯਾਦਵ ਢਾਬਾ ਵਿਖੇ ਕੰਮ ਕਰਦੇ ਸਨ, ਉਹਨਾਂ ਦੇ ਵਿਚਕਾਰ ਹੈ। ਇਹਨਾਂ ਵਿਚਾਲੇ ਕਿਸੇ ਆਪਸੀ ਰੰਜਿਸ਼ ਕਰਕੇ ਕੁਝ ਕਹਾ ਸੁਣੀ ਹੋ ਗਈ ਅਤੇ ਇਹ ਕਹਾ ਸੁਣੀ ਅੱਗੇ ਵੱਧ ਕੇ ਕਿਸੇ ਇੱਕ ਲੜਾਈ ਦਾ ਰੂਪ ਲੈ ਗਈ। ਦੋਨੋਂ ਪਾਰਟੀਆਂ ਨੂੰ ਸ਼ਾਮਲ ਤਫਤੀਸ਼ ਕੀਤਾ ਗਿਆ ਅਤੇ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਅਜਿਹੀ ਕੋਈ ਵੀ ਘਟਨਾ ਨਹੀਂ ਵਾਪਰੀ ਜਿਸ ਤੋਂ ਪਤਾ ਲੱਗਦਾ ਹੋਵੇ ਕਿ ਕਿਸੇ ਦੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਦੀ ਹੈ। ਸੋ ਆਮ ਪਬਲਿਕ ਨੂੰ ਮੇਰੀ ਇਹ ਅਪੀਲ ਹੈ ਕਿ ਜਦ ਵੀ ਅਜਿਹੀ ਕੋਈ ਵੀਡੀਓ ਵਾਇਰਲ ਹੁੰਦੀ ਹੈ ਤਾਂ ਕਿਰਪਾ ਕਰਕੇ ਆਪਣੀ ਸੂਝ-ਬੂਝ ਦਾ ਇਸਤੇਮਾਲ ਕੀਤਾ ਜਾਵੇ, ਤਾਂ ਜੋ ਅਮਨ ਕਾਨੂੰਨ ਦੀ ਸਥਿਤੀ ਹੈ ਉਹ ਸਾਡੀ ਬਰਕਰਾਰ ਰਹੇ। ਧੰਨਵਾਦ ਜੀ। ਹਾਲ ਦੀ ਘੜੀ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਇੱਕ ਪ੍ਰਵਾਸੀ ਵਿਅਕਤੀ ਨੂੰ ਕੁਝ ਵਿਅਕਤੀ ਕੁੱਟਦੇ ਨਜ਼ਰ ਆ ਰਹੇ ਹਨ। FATEHGARH ਸਾਹਿਬ police ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਗਈ ਅਤੇ ਜਾਂਚ ਵਿੱਚ ਇਹ ਮਾਮਲਾ ਯਾਦਵ ਢਾਬਾ, ਜਿਹੜਾ ਕਿ ਜੀਟੀ ਰੋਡ ਉੱਤੇ ਸਥਿਤ ਹੈ, ਸਰਹੰਦ ਇਲਾਕੇ ਦਾ ਸਾਹਮਣੇ ਆਇਆ ਹੈ। ਇਹ ਮਾਮਲਾ ਅਸਲ ਵਿੱਚ ਦੋ ਵਰਕਰਸ, ਜਿਹੜਾ ਕਿ ਯਾਦਵ ਢਾਬਾ ਵਿਖੇ ਕੰਮ ਕਰਦੇ ਸਨ, ਉਹਨਾਂ ਦੇ ਵਿਚਕਾਰ ਹੈ। ਇਹਨਾਂ ਵਿਚਾਲੇ ਕਿਸੇ ਆਪਸੀ ਰੰਜਿਸ਼ ਕਰਕੇ ਕੁਝ ਕਹਾ ਸੁਣੀ ਹੋ ਗਈ ਅਤੇ ਇਹ ਕਹਾ ਸੁਣੀ ਅੱਗੇ ਵੱਧ ਕੇ ਕਿਸੇ ਇੱਕ ਲੜਾਈ ਦਾ ਰੂਪ ਲੈ ਗਈ। ਦੋਨੋਂ ਪਾਰਟੀਆਂ ਨੂੰ ਸ਼ਾਮਲ ਤਫਤੀਸ਼ ਕੀਤਾ ਗਿਆ ਅਤੇ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਅਜਿਹੀ ਕੋਈ ਵੀ ਘਟਨਾ ਨਹੀਂ ਵਾਪਰੀ ਜਿਸ ਤੋਂ ਪਤਾ ਲੱਗਦਾ ਹੋਵੇ ਕਿ ਕਿਸੇ ਦੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਦੀ ਹੈ। ਸੋ ਆਮ ਪਬਲਿਕ ਨੂੰ ਮੇਰੀ ਇਹ ਅਪੀਲ ਹੈ ਕਿ ਜਦ ਵੀ ਅਜਿਹੀ ਕੋਈ ਵੀਡੀਓ ਵਾਇਰਲ ਹੁੰਦੀ ਹੈ ਤਾਂ ਕਿਰਪਾ ਕਰਕੇ ਆਪਣੀ ਸੂਝ-ਬੂਝ ਦਾ ਇਸਤੇਮਾਲ ਕੀਤਾ ਜਾਵੇ, ਤਾਂ ਜੋ ਅਮਨ ਕਾਨੂੰਨ ਦੀ ਸਥਿਤੀ ਹੈ ਉਹ ਸਾਡੀ ਬਰਕਰਾਰ ਰਹੇ। ਧੰਨਵਾਦ ਜੀ। ਹਾਲ ਦੀ ਘੜੀ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਇੱਕ ਪ੍ਰਵਾਸੀ ਵਿਅਕਤੀ ਨੂੰ ਕੁਝ ਵਿਅਕਤੀ ਕੁੱਟਦੇ ਨਜ਼ਰ ਆ ਰਹੇ ਹਨ। FATEHGARH ਸਾਹਿਬ police ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਗਈ ਅਤੇ ਜਾਂਚ ਵਿੱਚ ਇਹ ਮਾਮਲਾ ਯਾਦਵ ਢਾਬਾ, ਜਿਹੜਾ ਕਿ ਜੀਟੀ ਰੋਡ ਉੱਤੇ ਸਥਿਤ ਹੈ, ਸਰਹੰਦ ਇਲਾਕੇ ਦਾ ਸਾਹਮਣੇ ਆਇਆ ਹੈ। ਇਹ ਮਾਮਲਾ ਅਸਲ ਵਿੱਚ ਦੋ ਵਰਕਰਸ, ਜਿਹੜਾ ਕਿ ਯਾਦਵ ਢਾਬਾ ਵਿਖੇ ਕੰਮ ਕਰਦੇ ਸਨ, ਉਹਨਾਂ ਦੇ ਵਿਚਕਾਰ ਹੈ। ਇਹਨਾਂ ਵਿਚਾਲੇ ਕਿਸੇ ਆਪਸੀ ਰੰਜਿਸ਼ ਕਰਕੇ ਕੁਝ ਕਹਾ ਸੁਣੀ ਹੋ ਗਈ ਅਤੇ ਇਹ ਕਹਾ ਸੁਣੀ ਅੱਗੇ ਵੱਧ ਕੇ ਕਿਸੇ ਇੱਕ ਲੜਾਈ ਦਾ ਰੂਪ ਲੈ ਗਈ।
ਦੋਨੋਂ ਪਾਰਟੀਆਂ ਨੂੰ ਸ਼ਾਮਲ ਤਫਤੀਸ਼ ਕੀਤਾ ਗਿਆ ਅਤੇ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਅਜਿਹੀ ਕੋਈ ਵੀ ਘਟਨਾ ਨਹੀਂ ਵਾਪਰੀ ਜਿਸ ਤੋਂ ਪਤਾ ਲੱਗਦਾ ਹੋਵੇ ਕਿ ਕਿਸੇ ਦੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਦੀ ਹੈ। ਸੋ ਆਮ ਪਬਲਿਕ ਨੂੰ ਮੇਰੀ ਇਹ ਅਪੀਲ ਹੈ ਕਿ ਜਦ ਵੀ ਅਜਿਹੀ ਕੋਈ ਵੀਡੀਓ ਵਾਇਰਲ ਹੁੰਦੀ ਹੈ ਤਾਂ ਕਿਰਪਾ ਕਰਕੇ ਆਪਣੀ ਸੂਝ-ਬੂਝ ਦਾ ਇਸਤੇਮਾਲ ਕੀਤਾ ਜਾਵੇ ਤਾਂ ਜੋ ਅਮਨ ਕਾਨੂੰਨ ਦੀ ਸਥਿਤੀ ਹੈ ਉਹ ਸਾਡੀ ਬਰਕਰਾਰ ਰਹੇ। ਧੰਨਵਾਦ ਜੀ। ਹਾਲ ਦੀ ਘੜੀ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਇੱਕ ਪ੍ਰਵਾਸੀ ਵਿਅਕਤੀ ਨੂੰ ਕੁਝ ਵਿਅਕਤੀ ਕੁੱਟਦੇ ਨਜ਼ਰ ਆ ਰਹੇ ਹਨ। FATEHGARH ਸਾਹਿਬ police ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਗਈ ਅਤੇ ਜਾਂਚ ਵਿੱਚ ਇਹ ਮਾਮਲਾ ਯਾਦਵ ਢਾਬਾ, ਜਿਹੜਾ ਕਿ ਜੀਟੀ ਰੋਡ ਉੱਤੇ ਸਥਿਤ ਹੈ, ਸਰਹੰਦ ਇਲਾਕੇ ਦਾ ਸਾਹਮਣੇ ਆਇਆ ਹੈ। ਇਹ ਮਾਮਲਾ ਅਸਲ ਵਿੱਚ ਦੋ ਵਰਕਰਸ ਜਿਹੜਾ ਕਿ ਯਾਦਵ ਢਾਬਾ ਵਿਖੇ ਕੰਮ ਕਰਦੇ ਸਨ, ਉਹਨਾਂ ਦੇ ਵਿਚਕਾਰ ਹੈ। ਇਹਨਾਂ ਵਿਚਾਲੇ ਕਿਸੇ ਆਪਸੀ ਰੰਜਿਸ਼ ਕਰਕੇ ਕੁਝ ਕਹਾ ਸੁਣੀ ਹੋ ਗਈ ਅਤੇ ਇਹ ਕਹਾ ਸੁਣੀ ਅੱਗੇ ਵੱਧ ਕੇ ਕਿਸੇ ਇੱਕ ਲੜਾਈ ਦਾ ਰੂਪ ਲੈ ਗਈ। ਦੋਨੋਂ ਪਾਰਟੀਆਂ ਨੂੰ ਸ਼ਾਮਲ ਤਫਤੀਸ਼ ਕੀਤਾ ਗਿਆ ਅਤੇ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਅਜਿਹੀ ਕੋਈ ਵੀ ਘਟਨਾ ਨਹੀਂ ਵਾਪਰੀ ਜਿਸ ਤੋਂ ਪਤਾ ਲੱਗਦਾ ਹੋਵੇ ਕਿ ਕਿਸੇ ਦੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਦੀ ਹੈ। ਸੋ ਆਮ ਪਬਲਿਕ ਨੂੰ ਮੇਰੀ ਇਹ ਅਪੀਲ ਹੈ ਕਿ ਜਦ ਵੀ ਅਜਿਹੀ ਕੋਈ ਵੀਡੀਓ ਵਾਇਰਲ ਹੁੰਦੀ ਹੈ ਤਾਂ ਕਿਰਪਾ ਕਰਕੇ ਆਪਣੀ ਸੂਝ-ਬੂਝ ਦਾ ਇਸਤੇਮਾਲ ਕੀਤਾ ਜਾਵੇ ਤਾਂ ਜੋ ਅਮਨ ਕਾਨੂੰਨ ਦੀ ਸਥਿਤੀ ਹੈ ਉਹ ਸਾਡੀ ਬਰਕਰਾਰ ਰਹੇ। ਧੰਨਵਾਦ।